ਧੀਏ ਮੈਂ ਬੜਾ ਪਛਤਾਈ, ਤੇਰਾ ਨਾਂ ਹਰਨਾਮੀ ਧਰ ਕੇ, ਨੀ 12 ਵਜੇ ਤੱਕ ਸੁੱਤੀ ਨਾ ਜਾਗੇ। ਨੀ 12 ਵਜੇ ਤੱਕ ਸੁੱਤੀ ਨਾ ਜਾਗੇ, ਆਇਆ ਦੁਪਹਿਰਾ ਚੜ੍ਹ ਕੇ। ਨੀ ਅੱਧੀਆਂ ਨੇ ਤਾਂ ਗੋਹਾ ਕੂੜਾ ਕਰ ਲਿਆ, ਅੱਧੀਆਂ ਨੇ ਡਾਹ ਲਏ ਚਰਖੇ, ਨੀ ਅੰਦਰੋਂ ਤੂੰ ਨਿਕਲੀ ਖੰਡ ਦਾ ਖੇਲਣਾ ਬਣ ਕੇ, ਨੀ ਅੰਦਰੋਂ ਤੂੰ ਨਿਕਲੀ ਖੰਡ ਦਾ ਖੇਲਣਾ ਬਣ ਕੇ, ਨੀ ਅੰਦਰੋਂ ਖੰਡ ਦਾ ਖੇਲਣਾ ਬਣ ਕੇ, ਨੀ ਅੰਦਰੋਂ ਖੰਡ ਦਾ ਖੇਲਣਾ ਬਣ ਕੇ, ਨੀ ਅੰਦਰੋਂ ਖੰਡ ਦਾ ਖੇਲਣਾ ਬਣ ਕੇ, ਨੀ ਅੰਦਰੋਂ। ਆਂਟੀ, ਦੂਜੀ ਕਿੱਥੇ ਗਈ? ਉਹ ਬੋਲੀਆਂ ਪਾਉਣੀਆਂ ਸੀ ਜਿਹਨੇ। ਕਿਹੜੀ? ਆ ਖੜੀ, ਆ ਜਾ ਆਂਟੀ, ਆ ਜਾ। ਇਹ ਤਾਂ ਕੱਦੀਆਂ ਸਲਾਹਾਂ ਹੁੰਦੀਆਂ ਨੇ ਉੱਧਰ, ਮੈਂ ਦੇਖੀ ਜਾਂਦਾ ਇਹਨਾਂ ਨੂੰ। ਹੱਥ ਨਾਲ, ਹੱਥ ਨਾਲ ਲੈ ਲੈ। ਪਹਿਲਾਂ ਪਹਿਲਾਂ ਬੇਰੀਆਂ ਨੂੰ ਕੱਚੇ ਫਲ ਲੱਗਦੇ, ਪਹਿਲਾਂ ਪਹਿਲਾਂ ਬੇਰੀਆਂ ਨੂੰ ਕੱਚੇ ਫਲ, ਪੱਕ ਕੇ ਹੁੰਦੇ ਨੇ ਫੇਰ ਲਾਲ। ਰਾਂਝਾ ਸੁੱਤਾ ਪਿਆ, ਮੁੱਖ ਤੇ ਸੁੱਟੀ ਰੁਮਾਲ, ਰਾਂਝਾ ਮੁੱਖ ਤੇ ਸੁੱਟੀ ਰੁਮਾਲ, ਰਾਂਝਾ ਸੁੱਤਾ ਨੀ ਮੁੱਖ ਤੇ ਸੁੱਟੀ ਰੁਮਾਲ, ਰਾਂਝਾ ਮੁੱਖ ਤੇ ਸੁੱਟੀ ਰੁਮਾਲ। ਹਾਂਜੀ।
ਰਾਈ ਵੇ ਸਿਰ ਕੱਢਿਆ ਘੋਟਣਾ, ਤੈਂ ਮੇਰੀ ਮਾੜਕ ਗਵਾਈ ਵੇ।
ਤੈਂ ਮੇਰੀ ਮਾੜਕ ਗਵਾਈ ਵੇ, ਤੈਂ ਮੇਰੀ ਮਾੜਕ ਗਵਾਈ ਵੇ। ਰਾਈ ਵੇ, ਰਾਈ ਵੇ, ਰਾਈ ਵੇ, ਮਰਗਾਈ ਵਾਂਗੂ ਤੁਰਦੀ, ਤੇਰੇ ਪਸੰਦ ਨਾ ਮੈਂ ਆਈ ਵੇ, ਤੇਰੇ ਪਸੰਦ ਨਾ ਮੈਂ ਆਈ ਵੇ, ਤੇਰੇ ਪਸੰਦ ਨਾ ਮੈਂ ਆਈ ਵੇ।
ਵੀਰ ਮੇਰੇ ਨੇ ਪੱਠੇ ਲਿਆਂਦੇ, ਵੀਰ ਮੇਰੇ ਨੇ ਪੱਠੇ ਲਿਆਂਦੇ, ਵਿੱਚੋਂ ਨਿਕਲੀ ਖੱਖੜੀ ਨੀ ਵੀਰਾ ਮੇਰਾ ਭੋਲਾ ਜਿਹਾ, ਮੇਰੀ ਬੱਲੇ ਬੱਲੇ ਵੀ ਨੇੜੇ ਤੇੜੇ ਦਈਂ ਬਾਬਲਾ, ਬੱਲੇ ਬੱਲੇ ਵੀ ਨੇੜੇ ਤੇੜੇ ਦਈਂ ਬਾਬਲਾ, ਕੱਛ ਜੁੱਤੀ ਤੇ ਛੜੱਪ ਘਰ ਤੇਰਾ, ਨੇੜੇ ਤੇੜੇ ਦਈਂ ਬਾਬਲਾ, ਕੱਛ ਜੁੱਤੀ ਤੇ ਛੜੱਪ ਘਰ ਤੇਰਾ, ਨੇੜੇ ਤੇੜੇ ਦਈਂ ਬਾਬਲਾ। ਬੱਲੇ ਬੱਲੇ ਵੀ ਗੱਡਾ ਦੇ ਕੇ ਤੋਰੀਂ ਬਾਬਲਾ, ਬੱਲੇ ਬੱਲੇ ਵੀ ਗੱਡਾ ਦੇ ਕੇ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰਾ।
ਗੱਡਾ ਦੇ ਕੇ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ, ਗੱਡਾ ਦੇ ਕੇ ਤੋਰੀਂ ਬਾਬਲਾ।
ਬੱਲੇ ਬੱਲੇ ਵੇ ਵੀਰਾ ਵੇ ਮਰੱਬੇ ਵਾਲਿਆ, ਸ਼ਾਵਾ ਸ਼ਾਵਾ ਵੇ ਵੀਰਾ ਵੇ ਮਰੱਬੇ ਵਾਲਿਆ, ਭੈਣ ਜਾਂਦੀ ਆ ਸੰਦੂਖੋਂ ਖਾਲੀ, ਵੀਰਾ ਵੇ ਮਰੱਬੇ ਵਾਲਿਆ, ਭੈਣ ਜਾਂਦੀ ਆ ਸੰਦੂਖੋਂ ਖਾਲੀ, ਵੀਰਾ ਵੇ।
ਵੇ ਭੈਣ ਜਾਂਦੀ ਆ ਸੰਦੂਖੋਂ ਖਾਲੀ। ਬੱਲੇ ਬੱਲੇ ਵੀ ਰੱਖ ਲੈ ਕੁਮਾਰੀ ਬਾਬਲਾ, ਸ਼ਾਵਾ ਸ਼ਾਵਾ ਵੇ ਰੱਖ ਲੈ ਕੁਮਾਰੀ ਬਾ, ਨੱਕੇ ਛੱਡੂੰਗੀ ਕਪਾਹ ਨੂੰ ਤੇਰੇ, ਰੱਖ ਲੈ ਕੁਮਾਰੀ, ਨੱਕੇ ਛੱਡੂੰਗੀ ਕਪਾਹ ਨੂੰ ਤੇਰੇ, ਰੱਖ ਲੈ ਕੁਮਾਰੀ। ਪਾਓ ਬੋਲੀ ਹੋਰ।
ਆਵੇ ਨਾਜਰਾ ਵੇ ਵੇ ਨਾਜਰਾ, ਆਵੇ ਨਾਜਰਾ ਵੇ ਵੇ ਨਾਜਰਾ, ਬੋਤਾਂ ਵਾਂਗ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਬੋਤੇ ਤੇਰੇ ਨੂੰ ਘਾਹ ਦਾ ਟੋਕਰਾ।
ਕੁਰਸੀ ਲਿਆ ਦੋ ਮੈਨੂੰ, ਕੁਰਸੀ ਲਿਆ ਦੇ।
ਦੋ ਪ੍ਰਸ਼ਾਦੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ ਨੱਚਦੀ ਦੀ, ਧਮਕ ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ, ਧਮਕ ਪਵੇ ਦਰਵਾਜ਼ੇ ਕਿਤੇ ਵਿੱਚ ਨੱਚਦੀ ਦੀ।
ਬੱਲੇ ਬੱਲੇ ਵੀ ਕੋਠੇ ਕੋਠੇ ਆ ਜਾ ਵੀਰਨਾ, ਸ਼ਾਵਾ ਸ਼ਾਵਾ ਵੇ ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਸੱਸ ਚੰਦਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।
ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ।
ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ।
ਨੱਚਦੇ ਭਮਕੇ ਨੂੰ ਲੱਪ ਖੰਡ ਤੇ ਸੋਧ ਦਾ ਪਾਣੀ, ਨੱਚਦੇ ਭਮਕੇ ਨੂੰ ਲੱਪ ਖੰਡ ਤੇ ਸੋਧ ਦਾ ਪਾਣੀ।
ਨੱਚਦੇ ਭਵਕੇ ਨੂੰ ਲੱਪ ਖੰਡ ਦੀ ਗਲਾਸ ਕੱਚੇ ਦੁੱਧ ਦਾ, ਨੱਚਦੇ ਭਵਕੇ ਲੱਪ ਖੰਡ ਦੀ ਗਲਾਸ ਕੱਚੇ ਦੁੱਧ ਦਾ।
ਤੇਰੀ ਮਾਂ ਦੇ ਯਾਰ ਵੇ ਕੁੰਡ ਕਢਾ ਕੇ ਮਾਂ, ਤੇਰੀ ਮਾਂ ਦੇ ਯਾਰ ਵੇ ਕੁੰਡ ਕਢਾ ਕੇ ਮਾਂ, ਤੇਰੀ ਮਾਂ ਦੇ ਯਾਰ
ਆਇਆ ਮੇਲ ਸੁਣੀਦਾ ਸਰਮਾ ਸਭ ਨੇ ਪਾਇਆ ਬਈ, ਗਹਿਣੇ ਗੱਟੇ ਸਭ ਨੂੰ ਸੌਂਦੇ।
ਬੱਲੇ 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 ਬੱਲੇ।
ਲਾਲ ਰੰਗ ਪਟਾਇਆ ਮੁੰਡੇ ਦੀ ਭੂਆ ਨੇ, ਗਿੱਧਾ ਖੂਬ ਰਚਾਇਆ ਮੁੰਡੇ ਦੀ ਭੂਆ ਨੇ, ਗਿੱਧਾ ਖੂਬ ਰਚਾਇਆ ਮੁੰਡੇ ਦੀ ਭੂਆ ਨੇ, ਗਿੱਧਾ ਖੂਬ ਰਚਾਇਆ ਮੁੰਡੇ ਦੀ ਭੂਆ।
ਗੁੱਤ ਲੱਕ ਚੁੰਮਦੀ, ਨੱਥ ਨੱਕ ਚੁੰਮਦੀ, ਗੁੱਤ ਲੱਕ ਚੁੰਮਦੀ, ਨੱਥ ਨੱਕ ਚੁੰਮਦੀ, ਹੌਲੀ ਨੱਚ ਮੇਲਣੇ ਨੀ ਹਵੇਲੀ ਗੂੰਜਦੀ, ਹੌਲੀ ਨੱਚ ਮੇਲਣੇ।
ਨੀ ਹੌਲੀ ਨੱਚ ਵੇਲਣੇ, ਨੀ ਹਵੇਲੀ, ਨੀ ਹੌਲੀ ਨੱਚ ਵੇਲਣੇ, ਨੀ ਹਵੇਲੀ, ਨੀ ਹੌਲੀ ਨੱਚ ਵੇਲਣੇ।